ਪੰਮੀ ਨੂੰ ਹੁਣ ਸਰਪੰਚ ਨੂੰ ਮਾਫ਼ ਕਰ ਦੇਣਾ ਚਾਹੀਦਾ ਏ, ਪਰ ਪੰਮੀ ਉਸ ਨੂੰ ਮਾਫ਼ ਨਹੀਂ ਕਰ ਰਹੀ। ਇਹ ਸਭ ਕੁਝ ਦੇਖ ਕੇ ਦੇਵ ਨੂੰ ਬਹੁਤ ਗੁੱਸਾ ਆ ਰਿਹਾ ਏ। ਜਦ ਪੰਮੀ ਨੇ ਸਰਪੰਚ ਦੇ ਉੱਤੇ ਹੱਥ ਚੱਕਿਆ ਤਾਂ ਦੇਵ ਨੇ ਮਿੰਦੋ ਨੂੰ ਕਿਹਾ ਕਿ ਸਮਝਾ ਆਪਣੀ ਮਾਂ ਨੂੰ ਕਿ ਇੱਕ ਅਪਾਹਜ ਉੱਤੇ ਉਹ ਹੱਥ ਚੱਕ ਰਹੀ ਹੈ, ਕੀ ਉਹ ਸਹੀ ਕਰ ਰਹੀ ਹੈ? ਇਸ ਵਿੱਚ ਪੰਮੀ ਦੀ ਬਹੁਤ ਵੱਡੀ ਗਲਤੀ ਮੰਨੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਉਹ ਆਪਣੀ ਥਾਂ ਤੇ ਵੀ ਠੀਕ ਹੈ, ਕਿਉਂਕਿ ਉਸ ਨੂੰ ਹੁਣ ਹੀ 15 ਸਾਲਾਂ ਬਾਅਦ ਮੌਕਾ ਮਿਲਿਆ ਕਿ ਉਹ ਆਪਣੀਆਂ ਸਾਰੀਆਂ ਗੱਲਾਂ ਕਰ ਸਕੇ, ਕਿਉਂਕਿ ਉਸ ਨੇ ਜਦੋਂ ਉਸ ਨੂੰ ਉਸਦੇ ਬੱਚੇ ਤੋਂ ਦੂਰ ਕੀਤਾ ਗਿਆ ਸੀ ਤਾਂ ਜੋ ਉਸਦੇ ਅੰਦਰ ਜੋ ਮਾਂ ਦੀ ਮਮਤਾ ਸੀ, ਉਹ ਅੰਦਰ ਹੀ ਉਸਦੇ ਰਹਿ ਗਈ ਸੀ। ਤਾਂ ਉਸਦੇ ਜਿਹੜੇ ਪੇਕਿਆਂ ਨੇ ਉਸ ਦਾ ਦੂਜਾ ਵਿਆਹ ਕਰ ਦਿੱਤਾ ਸੀ ਤੇ ਨਾ ਉਹ ਸਹੁਰਿਆਂ ਨੂੰ ਦੱਸ ਸਕਦੀ ਸੀ ਕੁਛ ਤੇ ਨਾ ਹੀ ਪੇਕਿਆਂ ਨੂੰ। ਉਹ ਤੇ ਮਿੰਦੋ ਨੇ ਆਪਣੇ ਅੰਦਰ ਹੀ ਆਪਣੇ ਭਰਾ ਤੇ ਆਪਣੇ ਪੁੱਤ ਦੀਆਂ ਯਾਦਾਂ ਆਪਣੇ ਅੰਦਰ ਹੀ ਸਮੇਟ ਲਈਆਂ। ਪਰ ਜਿਸ ਦਾ ਇਹ ਕਰਕੇ ਹੋਇਆ ਏ ਤੇ ਪੰਮੀ ਉਸ ਨੂੰ ਕਦੀ ਵੀ ਮਾਫ ਨਹੀਂ ਕਰੇਗੀ। ਸਰਪੰਚ ਨੂੰ ਇਹ ਬਹੁਤ ਮਾਫੀਆਂ ਮੰਗੀਆਂ, ਪਰ ਪੰਮੀ ਕਹਿੰਦੀ, ਪਹਿਲਾਂ ਮੈਂ ਵੀ ਤੇਰੇ ਪੈਰਾਂ ਦੇ ਵਿੱਚ ਡਿੱਗੀ ਸੀ ਤੇ ਪਰ ਤੂੰ ਮੇਰੇ ਤੇ ਰਤਾ ਤਰਸ ਨਹੀਂ ਖਾਧਾ ਤੇ ਹੁਣ ਮੈਂ ਤੇਰੇ ਤੇ ਰਤਾ ਤਰਸ ਨਹੀਂ ਖਾਣਾ। ਤੈਨੂੰ ਰੱਬ ਇੱਦਾਂ ਹੀ ਮਾਰੂਗਾ, ਕਿਉਂਕਿ ਜਿਹੜੇ ਹੱਥਾਂ ਨਾਲ ਤੂੰ ਮੈਨੂੰ ਧੱਕਾ ਮਾਰਿਆ ਸੀਗਾ, ਉਹ ਹੱਥਾਂ ਫੈਸਲੇ ਕਰਦਾ ਸੀਗਾ, ਉਹ ਤੇਰੀ ਜ਼ੁਬਾਨ ਨੂੰ ਤੇਥੋਂ ਬੋਲਿਆ ਨਹੀਂ ਜਾਂਦਾ। ਜਿਹੜੇ ਸਾਈਨ ਕਰਦਾ ਸੀਗਾ, ਉਹ ਤੇਰੇ ਹੱਥ ਨਹੀਂ ਚੱਲ ਰਹੇ। ਜਿਹੜੀ ਕੁਰਸੀ ਤੇ ਬਹਿ ਕਰਦਾ ਸੀ, ਤੇਥੋਂ ਉਹ ਤੇ ਬੈਠਿਆ ਤੱਕ ਵੀ ਨਹੀਂ ਜਾਂਦਾ।